ਅੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੰਮੀ ਨਾਨਕੇ ਚੱਲੀ ਅੱਜ ਐਤਵਾਰ ਆ।
ਨਾਨਕੇ ਚੱਲੀਏ?
ਹਾਂਜੀ।
ਦਿਲ ਤੇ ਮੇਰਾ ਵੀ ਕਰਨ ਡਿਆ ਨਾਨਕੇ ਜਾਣ ਨੂੰ। ਤੇ ਤੇਰੇ ਪਾਪਾ ਗਏ ਆ ਬੰਬੀ ਤੇ ਮੂੰਗੀ ਨੂੰ ਸਪਰੇਅ ਕਰਨ ਡੇ ਚਾਹ ਦੇਣ ਗਏ ਆ ਆਉਂਦੇ ਆ ਤੇ ਪੁੱਛ ਲੈਨੇ ਆ।
ਮੇਰਾ ਵੀ ਬੜਾ ਮਨ ਕਰਨ ਡਿਆ ਵਾ।
ਚੱਲ ਜਲਦੀ ਜਲਦੀ ਬਰੱਸ਼ ਕਰ ਪੁੱਛਦੀ ਆਉਂਦੇ ਆ ਠੀਕ ਆ?
ਚੱਲ ਠੀਕ।
ਹਾਂ।
ਉਹ ਲਿਆਓ ਪਾਣੀ ਪੂਣੀ ਬਈ।
ਆ ਗਏ ਜੇ? ਦੇ ਆਏ ਚਾਹ?
ਆਹੋ ਆ ਗਏ ਦੇ ਆ ਚਾਹ ਦੇ ਆ ਉਹਨਾਂ ਨੂੰ।
ਅੱਛਾ।
ਬਾਸ਼ਵਾਲ
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਹਮ,
ਲੱਗ ਜਾਣਾ ਟਾਈਮ ਅਜੇ ਉਹਨਾਂ ਨੂੰ।
ਅੱਛਾ ਅੱਛਾ।
ਹਾਂ, ਰੋਟੀ ਰੂਟੀ ਬਣਾਓ ਉਹਨਾਂ ਦੀ।
ਹਮ,
ਇਹ 10 11 ਟੈਂਕੀਆਂ ਲੱਗਣੀਆਂ ਤਾਂ ਦੁਪਹਿਰ ਵੀ ਚੜ੍ਹਦੀ ਜਾਂਦੀ।
ਠੀਕ ਹੈ। ਨਾ ਪ੍ਰੀਤ ਕਹਿਣ ਡਿਆ ਸੀ ਨਾਨਕੇ ਜਾਣਾ।
ਨਾਨਕੇ ਹੀ ਜਾਣਾ ਨਾਪਰੀ ਤੇ ਕਹਿਣ ਡਿਆ ਤੇ ਨੇ ਅੱਜ ਹੀ ਪ੍ਰੋਗਰਾਮ ਬਣਾ ਲਿਆ ਵਾ।
ਅੱਜ ਸੰਡੇ ਆ ਨਾ ਤੇ ਸ਼ਾਮਾਂ ਨੂੰ ਆ ਜਾਂਗੇ।
ਸੰਡੇ ਆ ਤੇ ਆਪਣਾ ਰੈਸਟ ਕਰੋ ਅੱਜ ਸਿਰ ਸੁਰ ਨਹਾਓ ਤੇ ਰੈਸਟ ਕਰੋ। ਸ਼ਨੀਵਾਰ ਜਾਵਾਂਗੇ ਤੇ ਰਾਤ ਰਵਾਂਗੇ। ਜਦੋਂ ਇਹਨਾਂ ਨੇ ਅ, ਆਉਣਾ ਸਕੂਲੋਂ ਅ, ਤਿੰਨ ਕੁ ਵਜੇ ਨਾ ਆਉਣਾ ਵਾ ਪੰਜ ਕੁ ਵਜੇ ਤੁਰ ਪਾਂਗੇ ਨਾਲੇ ਰਾਤ ਰਵਾਂਗੇ।
ਹਾਂਜੀ।
ਏਦਾਂ ਹੁਣ ਜਾਵਾਂਗੇ ਤੇ ਹੁਣੇ ਫੇਰ ਭੱਜੇ ਆਵਾਂਗੇ। ਤੇ ਆਪਾਂ ਉਹ ਠੀਕ।
ਕੀ ਗੱਲ ਆ ਵੀ?
ਵਰਗੀ ਹੋਣੀ ਆ ਜਿਹੜੀ ਇੱਧਰ ਆਈ ਉਹ ਹੀ ਹੋਣੀ ਆ।
ਚੱਲ ਕੋਈ ਨਹੀਂ ਅਗਲੇ ਸ਼ਨੀਵਾਰ ਜਾਵਾਂਗੇ ਤੇ ਰਾਤ ਰਵਾਂਗੇ ਐਤਵਾਰ ਸ਼ਾਮਾਂ ਨੂੰ ਫੇਰ ਆ ਜਾਂਗੇ।
ਪਿਛਲੀ ਵਾਰ ਵੀ ਇਹੋ ਗਿਆ ਸੀ।
ਚੱਲ ਕੋਈ ਨਹੀਂ ਕੋਈ ਨਹੀਂ ਚੱਲ ਜਾਂਗੇ ਤਾਂ ਕੀ ਆ ਹੁਣ ਪਾਪਾ ਤੇਰੇ ਕਹਿਣ ਦੇ ਆ ਤੇ ਫਿਰ ਉਹਦੀ ਗੱਲ ਤੇ ਮੰਨਣੀ ਪੈਣੀ ਆ।
ਐਤਕੀ ਫਿਰ ਗਏ ਨਹੀਂ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਉੱਠ ਗਏ?
ਹਾਂਜੀ। ਕੀ ਕਰਨ ਡੇ ਸੀ ਗੱਲ ਨਾਨਕਿਆਂ ਦੀ?
ਪਾਪਾ ਤੇਰੇ ਨੂੰ ਪੁੱਛਣ ਡੇ ਸੀ ਨਾਨਕਿਆਂ ਦਾ।
ਹਾਂਜੀ ਹਾਂਜੀ।
ਨਾ ਪ੍ਰੀਤ ਮੈਨੂੰ ਕਹਿਣ ਡਿਆ ਸੀ ਕਿ ਨਾਨਕੇ ਜਾਣਾ ਮੈਂ ਕਿਹਾ ਚੱਲ ਪਾਪਾ ਤੇਰੇ ਨੂੰ ਪੁੱਛ ਲੈਨੇ ਆ।
ਗੱਲ ਤੇ ਪਾਪਾ ਦੀ ਵੀ ਠੀਕ ਆ। ਪਾਪਾ ਵੀ ਸਹੀ ਆਖਣ ਡੇ ਆ। ਤੁਸੀਂ ਹੁਣ ਜਾਓਗੇ ਤੇ ਸ਼ਾਮਾਂ ਨੂੰ ਫੇਰ ਆਓਗੇ। ਤੇ ਇਸ ਕਰਕੇ ਤੁਸੀਂ ਸ਼ਨੀਵਾਰ ਚੱਲ ਜਿਓ, ਰਾਤ ਰਿਓ ਤੇ ਸਵੇਰੇ ਐਤਵਾਰ ਆ ਜਿਓ।
ਪਿਛਲੀ ਵਾਰ ਵੀ ਇਹੋ ਗਿਆ ਸੀ ਪਾਪਾ ਨੇ। ਲੈ ਗਏ ਐਤਕੀ?
ਕੋਈ ਨਹੀਂ ਐਤਕੀ ਖੜੂਗੇ ਐਤਕੀ।
ਹੈਲੋ। ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਸੁਣਾਓ ਠੀਕ ਠਾਕ ਡੈਡੀ ਜੀ ਹੋਣੀ? ਚਲੋ ਵਧੀਆ ਚਾਹੀਦਾ। ਆਉਣਾ ਤਾਂ ਹੈਗਾ ਸੀ ਮੰਮੀ ਜੀ ਪਰ ਇਹ ਹੈ ਕਿ ਇਹਦੇ ਪਾਪਾ ਨਹੀਂ ਹੁਣ ਮੰਨਣ ਡੇ। ਹਾਂਜੀ ਹਾਂਜੀ ਠੀਕ ਠਾਕ ਵਧੀਆ ਵਾ ਹੋਰ। ਠੀਕ। ਆਹ ਲਓ ਕਰ ਲਓ ਨਾ ਪ੍ਰੀਤ ਨਾਲ ਤੁਸੀਂ ਗੱਲ।
ਹੈਲੋ ਨਾਨੀ ਸਤਿ ਸ਼੍ਰੀ ਅਕਾਲ। ਨਾਨੀ ਜੀ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਆਉਣਾ ਵਾ ਐਤਕੀ ਐਤਵਾਰ ਤੇ ਮੇਰੇ ਪਾਪਾ ਨਹੀਂ ਮੰਨਦੇ ਮੈਂ ਕੀ ਕਰ ਲਾਂ। ਮੈਂ ਉਹਨਾਂ ਨੂੰ ਕਿਹਾ ਵਾ, ਬੜੀਆਂ ਮਿੰਨਤਾਂ ਕੀਤੀਆਂ ਪਰ ਨਹੀਂ ਮੰਨਦੇ। ਕਹਿੰਦੇ ਅਗਲੇ ਸ਼ਨੀਵਾਰ ਆਵਾਂਗੇ ਤੇ ਰਾਤ ਇੱਕ ਰਹਿ ਕੇ ਚੱਲ ਜਾਂਗੇ।
ਹਾਂਜੀ। ਉਹ ਨਹੀਂ ਮੰਨਦੇ ਹੁਣ ਮੈਂ ਕੀ ਕਰ ਸਕਦਾ ਵਾਂ। ਚਲੋ ਠੀਕ।
ਮੰਮੀ ਦਾ ਫੋਨ ਆਇਆ ਸੀ।
ਹੂੰ।
ਮੰਮੀ ਕਹਿਣ ਡੇ ਆ ਕਿ ਤੁਸੀਂ ਆ ਜਾਓ।
ਅੱਛਾ।
ਤੇ ਮੈਂ ਤੇ ਓਦਾਂ ਮਨਾ ਕਰਤਾ ਵਾ ਕਿ ਅਸੀਂ ਅਗਲੇ ਸ਼ਨੀਚਰਵਾਰ ਆਵਾਂਗੇ ਐਰਕਾ ਨਹੀਂ ਆਉਣਾ।
ਹੂੰ। ਅੱਛਾ।
ਨਾ ਪ੍ਰੀਤ ਨਹੀਂ ਜਿੱਦ ਕਰਨੋਂ ਹਟਣ ਡਿਆ।
ਸੰਦੀਪ ਮੈਂ ਨਾ ਪ੍ਰੀਤ ਦਾ ਕਰਕੇ ਹੀ ਕਹਿਣ ਡਿਆ ਵਾਂ ਵੀ ਜੇ ਹੁਣ ਉੱਥੇ ਚੱਲ ਗਿਆ ਨਾ ਤੇ ਫਿਰ ਇਹਨੇ ਜਾ ਕੇ ਕੁਰਕੁਰੇ ਮੈਗੀ ਸਾਰਾ ਕੁਝ ਇਹਨੇ ਖਾਣਾ।
ਹਾਂਜੀ।
ਤੇ ਇੱਕ ਹਫਤਾ ਵਿੱਚ ਰੈਸਟ ਪੈ ਜੂਗੀ ਥੋੜੀ ਬਾਲੀ ਇਹਦੀ ਤੇ ਨਾਲੇ ਡਾਕਟਰ ਕਹਿਣ ਡਿਆ ਇਹਨੂੰ ਕੁਝ ਖਾਣ ਨੂੰ ਦੇਣਾ ਨਹੀਂਗਾ ਸਿਰਫ ਰੋਟੀ ਪਾਣੀ ਇਹਨੂੰ ਦੋ ਘਰ ਦਾ ਦਹੀਂ ਵੀ ਨਹੀਂ ਦੇਣਾ ਇਹਨੂੰ।
ਮੈਂ ਤੇ ਸਮਝਾਇਆ। ਸਮਝਾਇਆ ਮੈਂ ਮੈਂ ਕਿਹਾ ਤੇਰੀ ਕੱਲ ਰਿਪੋਰਟ ਕਰਾ ਕੇ ਲਿਆਏ ਟੀਐਲਸੀ ਤੇਰੀ ਵਧੀ ਆਈ ਹੈ ਤੇ ਤੂੰ ਉੱਥੇ ਫੇਰ ਜਾ ਕੇ ਲਟਰ ਫਟਰ ਖਾਣਾ ਵਾ।
ਹੂੰ। ਚੱਲ ਕੋਈ ਨਹੀਂ ਕੋਈ ਮਸਲਾ ਨਹੀਂ ਆਪੇ ਉਹਨੂੰ ਕਹਿ ਦੀ ਉਹ ਨਹੀਂ ਮੰਨਦਾ ਬਸ ਮੇਰੇ ਵੱਲੋਂ ਕਹਿ ਦਿਓ ਤੁਸੀਂ।
ਠੀਕ ਆ।
ਮੈਂ ਕਰੀ ਤੁਹਾਨੂੰ ਕਹਿ ਤਾ ਵੀ ਬਾਰ-ਬਾਰ ਐਵੇਂ ਉਸੇ ਗੱਲ ਤੇ ਆਈ ਜਾਣਾ ਉਹ ਗੱਲ ਚੰਗੀ।
ਕੀ ਕਹਿੰਦੇ ਪਾਪਾ?
ਪਾਪਾ ਨੇ ਕੀ ਕਹਿਣਾ ਪੁੱਤ? ਪਾਪਾ ਤੇ ਚਾਹੁੰਦੇ ਆ ਕਿ ਤੂੰ ਪੜ੍ਹੇ, ਪੜ੍ਹਾਈ ਕਰੇ, ਵਧੀਆ ਨੰਬਰ ਲਿਆਵੇਂ ਤੇ ਫਿਰ ਤੈਨੂੰ ਨਾਨਕੇ ਭੇਜ ਕੇ ਉਹ ਖੁਸ਼ ਵਾ। ਉਹ ਫਿਰ ਕਹਿੰਦੇ ਕਹਿੰਦੇ ਇਹਦੀ ਪੜ੍ਹਾਈ ਵੀ ਖਰਾਬ ਹੁੰਦੀ ਆ ਤੇ ਨਾਨਕੇ ਵੀ ਜਾਂਦਾ ਵਾ ਤੇ ਸਿਹਤ ਵੀ ਠੀਕ ਹੈ ਨਹੀਂ।
ਚੱਲ ਆਹ ਹਫ਼ਤੇ ਫਿਰ ਮੈਂ ਪੂਰਾ ਪੜਦਾ ਵਾ ਤੇ ਪੂਰੇ ਮਾਰਕਸ ਲੈ ਕੇ ਆਉਂਦਾ ਵਾ।
ਹਾਂ ਹਾਂ ਮੇਰਾ ਗੁੱਡ ਬੱਚਾ ਆ ਤੇ ਪੂਰਾ ਪੜ੍ਹ ਹਾਂ ਹੁਣ ਫੋਨ ਨਹੀਂ ਫੜਨਾ ਤੇ ਪੜ੍ਹਾਈ ਕਰਨੀ ਠੀਕ ਆ।
ਤੇ ਆਹ ਲੈ ਲਓ ਮੇਰਾ ਫਿਰ ਫੋਨ। ਤਾਂ ਠੀਕ।
ਆਹੋ ਪੜ੍ਹਾਈ ਕਰੋ ਆਪਣੀ। ਨਹੀਂ ਆ।
ਆਪਾਂ ਤੇ ਵੀਰ ਜੀ ਪੜਾਂਗੇ ਪੂਰਾ ਹਫ਼ਤਾ ਹੀ ਜਾਣੇ ਤੇ ਨਾਲੇ ਨਾਨਕੇ ਵੀ ਛੱਡ ਦੇਣੇ। ਐਤਕੀ ਮੈਂ ਨੰਬਰ ਲੈ ਕੇ ਆਉਣੇ ਤੇ ਪਾਪਾ ਨੂੰ ਦਿਖਾ ਕੇ ਰਹਿਣੇ ਉਹ ਵੀ ਪੰਦਰਾਂ ਚੋਂ ਪੰਦਰਾਂ।